ਭਾਰਤ ਦੇ ਵਿੱਚ ਇਹਨਾਂ ਸੱਤ ਰਾਜਾਂ ਦੇ ਵਿੱਚ ਔਰਤਾਂ ਪੀਂਦੀਆਂ ਨੇ ਸਭ ਤੋਂ ਵੱਧ ਸ਼ਰਾਬ। ਪੰਜਾਬ ਤੇ ਹਰਿਆਣਾ ਇਸ ਵਾਰ ਕਿਵੇਂ ਰਹਿ ਗਏ ਪਿੱਛੇ? ਸਤਿ ਸ਼੍ਰੀ ਅਕਾਲ ਜੀ, Noor Varjot Talks ਤੁਸੀਂ ਵੇਖ ਰਹੇ ਹੋ ਤਾਂ ਮੈਂ ਅਹਿਮ ਅੱਜ ਜਾਣਕਾਰੀ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ, ਕਹਿੰਦੇ ਕਿ ਮੁੰਡੇ ਤਾਂ ਦਾਰੂ ਪੀਂਦੇ ਪੀਂਦੇ ਨੇ ਤੇ ਔਰਤਾਂ ਵੀ ਪੀਣ ਲੱਗ ਗਈਆਂ ਨੇ। ਤਾਂ ਉੱਥੇ ਜਿਹੜੇ ਨਵੇਂ ਸਰਵੇਖਣ ਹੋਏ ਨੇ ਤਾਂ ਉਹਨਾਂ ਦੇ ਵਿੱਚ ਪਤਾ ਲੱਗਿਆ ਹੈ ਕਿ ਸੱਤ ਰਾਜ ਜਿਹੜੇ ਅੱਗੇ ਜਾ ਰਹੇ ਨੇ ਜਿੱਥੇ ਔਰਤਾਂ ਸ਼ਰਾਬ ਦਾ ਸੇਵਨ ਕਰਦੀਆਂ ਨੇ ਮਰਦਾਂ ਦੇ ਬਰਾਬਰ ਹੀ। ਸੋ ਇਹ ਸਰਵੇਖਣ ਕੀਤਾ ਗਿਆ ਜੀ ਕੇਂਦਰੀ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਦੇ ਵੱਲੋਂ, ਜਿਹਦੇ ਵਿੱਚ ਪਤਾ ਲੱਗਿਆ ਕਿ ਔਰਤਾਂ ਅਸਾਮ ਦੇ ਵਿੱਚ ਸਭ ਤੋਂ ਵੱਧ ਦਾਰੂ ਪੀਂਦੀਆਂ ਨੇ। ਦੋਸਤੋ, ਪਹਿਲਾਂ ਆਪਾਂ ਸੁਣਦੇ ਸੀ ਕਿ ਔਰਤਾਂ ਦਾਰੂ ਨਹੀਂ ਪੀਂਦੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਟ੍ਰੈਂਡ ਬਣ ਗਿਆ ਕਿ ਹਰ ਕੋਈ ਉਹ ਦਾਰੂ ਪੀਂਦੀਆਂ ਨੇ। ਈਵਨ ਕਿ ਦਾਰੂ ਦਾ ਸੇਵਨ ਕਰਕੇ ਕਈ ਤਾਂ ਅਸੀਂ ਔਰਤਾਂ ਸੜਕਾਂ ਤੇ ਡਿੱਗਦੀਆਂ ਪਈਆਂ ਦੇਖੀਆਂ ਨੇ, ਅਜੀਬ ਹਰਕਤਾਂ ਕਰਦੀਆਂ ਦੇਖੀਆਂ ਨੇ। ਹਾਲਾਂਕਿ ਸਾਡੀ ਸੱਭਿਅਤਾ ਦੇ ਵਿੱਚ ਇਹ ਸਭ ਨਹੀਂ ਹੈਗਾ, ਪਰ ਹੁਣ ਕੀ ਕਹੀਏ ਕਿ ਕਲਚਰ ਹੀ ਬਦਲ ਗਿਆ ਕਿ ਔਰਤਾਂ ਦਾਰੂ ਵੀ ਪੀਣ ਲੱਗ ਗਈਆਂ। ਚਲੋ, ਆਪਣੀ ਆਪਣੀ ਥਿੰਕਿੰਗ ਹੁੰਦੀ ਹੈ ਹਰ ਇੱਕ ਦੀ, ਪਰ ਜੋ ਸਰਵੇਖਣ ਕਹਿ ਰਿਹਾ ਹੈ ਕਿ ਅਸਾਮ ਇਹਦੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਹੈ। 26.3% ਦਾਰੂ ਉੱਥੋਂ ਦੀਆਂ ਔਰਤਾਂ ਪੀਂਦੀਆਂ ਨੇ ਜਿਨ੍ਹਾਂ ਦੀ ਉਮਰ 15 ਤੋਂ 49 ਸਾਲ ਤੱਕ ਦੀ ਹੈ। ਇਸ ਉਮਰ ਦੀ ਹੱਦ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਸ਼ਰਾਬ ਦਾ ਸੇਵਨ ਕਰਦੀਆਂ ਨੇ। ਅਗਲਾ ਨੰਬਰ ਆਉਂਦਾ ਜੀ ਮੇਘਾਲਿਆ ਦਾ। ਮੇਘਾਲਿਆ ਦੇ ਵਿੱਚ ਵੀ 15 ਸਾਲ ਤੋਂ ਲੈ ਕੇ 49 ਸਾਲ ਦੀ ਉਮਰ ਤੱਕ 8.7% ਜਿਹੜੀਆਂ ਔਰਤਾਂ ਨੇ ਉਹ ਸ਼ਰਾਬ ਦਾ ਸੇਵਨ ਕਰਦੀਆਂ ਨੇ। ਹਾਲਾਂਕਿ ਘੱਟ ਹੈ, ਪਰ ਫਿਰ ਵੀ ਜ਼ਿਆਦਾ ਹੈ। ਤੇ ਸਿੱਕਮ ਦੀ ਜੇ ਗੱਲ ਕਰੀਏ ਤਾਂ ਸਿੱਕਮ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲਿਆ। ਪਹਿਲਾਂ ਤਾਂ 19% ਉੱਥੇ ਔਰਤਾਂ ਸ਼ਰਾਬ ਪੀਂਦੀਆਂ ਸੀ, ਪਰ ਹੁਣ ਤਾਂ ਘਟ ਗਿਆ, 0.3% ਹੀ ਜਿਹੜਾ ਉੱਥੇ ਰਹਿ ਗਿਆ, ਯਾਨੀ ਕਿ ਨਾ ਮਾਤਰ ਜਿਹਾ ਰਹਿ ਗਿਆ। ਤੇ ਫਿਰ ਅੱਗੇ ਆਉਂਦਾ ਜੀ ਛੱਤੀਸਗੜ੍ਹ। ਛੱਤੀਸਗੜ੍ਹ ਦੇ ਵਿੱਚ ਪਹਿਲਾਂ ਜਿੱਥੇ 11.40% ਔਰਤਾਂ ਸ਼ਰਾਬ ਪੀਂਦੀਆਂ ਸੀਗੀਆਂ, ਤਾਂ ਹੁਣ ਜੇ ਗੱਲ ਕਰੀਏ ਤਾਂ 0.2% ਜਿਹੜਾ ਦਾਰੂ ਪੀਂਦੀਆਂ, ਯਾਨੀ ਕਿ ਇੱਥੇ ਵੀ ਨਾ ਮਾਤਰ ਹੋ ਗਿਆ, ਪਰ ਲਿਸਟ ਦੇ ਵਿੱਚ ਨਾਮ ਹੈਗਾ। ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਜੀ ਝਾਰਖੰਡ ਦੀ, ਤਾਂ ਝਾਰਖੰਡ ਦੇ ਵਿੱਚ ਵੀ 0.3% ਹੈ। ਬਹੁਤ ਵੱਡੀ ਗੱਲ ਹੈ। ਪਹਿਲਾਂ ਜਿੱਥੇ ਜ਼ਿਆਦਾ ਦਾਰੂ ਪੀਂਦੀਆਂ ਸੀਗੀਆਂ, 9 ਪੁਆਇੰਟ ਕੁਛ ਇਹਨਾਂ ਦਾ ਪਰਸੈਂਟੇਜ ਸੀਗਾ, ਤੇ ਜਮਾਂ ਹੀ ਜ਼ੀਰੋ ਹੋ ਗਿਆ ਕੰਮ। ਤੇ ਉੱਥੇ ਜੇ ਆਪਾਂ ਗੱਲ ਕਰੀਏ ਤ੍ਰਿਪੁਰਾ ਦੇ ਵਿੱਚ, ਤ੍ਰਿਪੁਰਾ ਦੇ ਵਿੱਚ ਵੀ 0.8% ਜਿਹੜੀ ਸ਼ਰਾਬ ਔਰਤਾਂ ਜਿੱਥੇ ਉਹ ਸੇਵਨ ਕਰਦੀਆਂ ਨੇਗੀਆਂ। ਤਾਂ ਗੱਲ ਰਹਿ ਗਈ ਹੁਣ ਪੰਜਾਬ ਤੇ ਹਰਿਆਣਾ ਦੀ, ਕਿਉਂਕਿ ਬੇਸਿਕਲੀ ਕਿਹਾ ਜਾਂਦਾ ਹੈ ਕਿ ਇੱਥੇ ਵੀ ਹੁਣ ਕੁੜੀਆਂ ਸ਼ਰਾਬ ਪੀਣ ਲੱਗ ਗਈਆਂ, ਦਾਰੂ ਪੀਣ ਲੱਗ ਗਈਆਂ ਨਾ। ਤਾਂ ਦੇਖੀਆਂ ਵੀ ਨੇ, ਕੁਝ ਕੁ ਪੀਂਦੇ ਵੀ ਨੇ, ਪਰ ਸਰਵੇਖਣ ਦੇ ਵਿੱਚ ਸਾਡਾ ਨਾਮ ਨਹੀਂ ਆਇਆ। ਪੰਜਾਬ, ਹਰਿਆਣਾ, ਹਿਮਾਚਲ ਵਾਲੇ ਤਾਂ ਬਚ ਗਏ, ਪਿੱਛੇ ਰਹਿ ਗਏ। ਪਰ ਚੰਗੀ ਗੱਲ ਹੈ ਕਿ ਇਸ ਕੰਮ ਦੇ ਵਿੱਚ ਪਿੱਛੇ ਹੀ ਰਹਿਣ ਤਾਂ ਚੰਗੀ ਗੱਲ ਹੈ। ਬਾਕੀ ਕੰਮਾਂ 'ਚ ਚਾਹੇ ਜਿੰਨਾ ਮਰਜ਼ੀ ਅੱਗੇ ਜਾਣ, ਨਾਮ ਬਣਾਉਣ, ਪਰ ਇਹ ਚੀਜ਼ਾਂ ਤਾਂ ਚੱਲ ਨਾ ਹੀ ਕਰਨ ਤਾਂ ਵਧੀਆ। ਪਰ ਵੱਡੀ ਗੱਲ ਹੈ ਕਿ ਸਾਡੇ ਦੇਸ਼ ਦੇ ਵਿੱਚ ਔਰਤਾਂ ਦੀ ਸ਼ਰਾਬ ਪੀਣ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇਹਦਾ ਕੀ ਕਾਰਨ ਮੰਨੀਏ? ਜਾਂ ਤਾਂ ਸ਼ੌਂਕ ਵਜੋਂ ਸ਼ਰਾਬ ਪੀਂਦੀਆਂ ਜਾਂ ਕਹਿ ਲਈਏ ਸਟ੍ਰੈਸ ਹੈ, ਡਿਪਰੈਸ਼ਨ ਹੈ, ਕੋਈ ਨਾ ਕੋਈ ਪ੍ਰੋਬਲਮ ਹੈ ਜਿਹਦੇ ਕਰਕੇ ਔਰਤਾਂ ਨੂੰ ਨਸ਼ੇ ਦਾ ਸਹਾਰਾ ਲੈਣਾ ਪੈ ਰਿਹਾ। ਤੁਸੀਂ ਕੀ ਮੰਨਦੇ ਹੋ ਕਿ ਔਰਤਾਂ ਦਾ ਸ਼ਰਾਬ ਪੀਣ ਦਾ ਕਾਰਨ ਕੀ ਹੈ? ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਜੀ। ਬਹੁਤ ਬਹੁਤ ਧੰਨਵਾਦ, ਅੱਜ ਲਈ ਇੰਨਾ ਹੀ।